ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਤੋਂ ਫਿਰ ਸਵਾਗਤ ਹੈ ਤੁਹਾਡਾ ਚੈਨਲ ਥਿੰਕਿੰਗ Of Punjab ਤੇ। ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਬੀਤੇ ਕੱਲ ਦੀਆਂ ਨੇ, ਜਿਸ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਭਰਤੀ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਲਾਲਾਬਾਦ ਤੋਂ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ ਬੀਤੇ ਕੱਲ ਤੋਂ। ਦੱਸ ਦਈਏ ਕਿ ਇਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਮੌਜੂਦ ਰਹੇ ਅਤੇ ਇਸ ਦੇ ਵਿੱਚ ਦਰਮਿਆਨ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਅੱਜ ਜੋ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ, ਜੋ ਕਿ ਸਾਡੇ ਕਾਰਜਕਾਰੀ ਪ੍ਰਧਾਨ ਸਾਹਿਬ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਦੀ ਰਹਿਨੁਮਾਈ ਹੇਠ ਜੋ ਸ਼ੁਰੂ ਵੀਹ ਤਰੀਕ ਤੋਂ ਕਰਨੀ ਸੀ, ਸਾਡੇ ਕੋਲ ਕਾਪੀਆਂ ਲੇਟ ਆਈਆਂ, ਇਸ ਕਰਕੇ ਅਸੀਂ ਅੱਜ ਇੱਥੇ ਸ਼ੁਰੂਆਤ ਕੀਤੀ ਹੈ। ਵੱਖ-ਵੱਖ ਹਲਕਿਆਂ 'ਚ ਕਈਆਂ ਸ਼ੁਰੂ ਹੋ ਗਈ ਹੈ। ਉਹਦੇ ਸੰਬੰਧ ਵਿੱਚ ਹਲਕਾ ਜਲਾਲਾਬਾਦ ਦੀ ਜਿਹੜੀ ਭਰਤੀ ਮੁਹਿੰਮ ਹੈ, ਇਹਨੂੰ ਅੱਜ ਸ਼ੁਰੂਆਤ ਕੀਤਾ, ਜੋ ਕਿ ਕੱਲ੍ਹ ਤੋਂ ਪਿੰਡਾਂ ਦੇ ਵਿੱਚ ਜਾ ਕੇ ਜਿਵੇਂ ਜਿਵੇਂ ਡਿਊਟੀਆਂ ਲੱਗੀਆਂ ਉਵੇਂ ਉਵੇਂ ਜਾ ਕੇ ਉੱਥੋਂ ਇਹਨੂੰ ਇੱਕ ਮਹੀਨੇ ਦੇ ਵਿੱਚ ਅਸੀਂ ਪੂਰੀ ਭਰਤੀ ਨੂੰ ਮੁਕੰਮਲ ਕਰਾਂਗੇ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਜੀ ਇੱਕ ਵਾਰ ਫਿਰ ਅਕਾਲੀ ਦਲ ਨੂੰ?
ਵਧੀਆ ਹੁੰਗਾਰਾ ਮਿਲ ਰਿਹਾ। ਤੁਸੀਂ ਇਹ ਪਿਛਲੇ ਦਿਨ ਵੇਖਿਆ ਹੋਣਾ ਮੇਲਾ ਮਾਘੀ ਮੁਕਤਸਰ ਤੇ ਜੋ ਕਾਨਫਰੰਸ ਹੋਈ ਹੈ, ਉਸ ਵਿੱਚ ਬਹੁਤ ਹੀ ਭਰਵੀਂ ਕਾਨਫਰੰਸ ਹੋਈ ਹੈ ਤੇ ਜਲਾਲਾਬਾਦ ਵਿੱਚੋਂ ਮੈਨੂੰ ਐਤਕੀ ਦੀ ਪਹਿਲੀ ਵਾਰੀ ਕਈ ਸਾਲਾਂ ਤੋਂ ਇਹ ਹੋਇਆ ਕਿ ਸਾਨੂੰ ਬੱਸ ਨਹੀਂ ਦਿੱਤੀ। ਅਸੀਂ ਐਤਕੀ ਸੀਮਤ ਬੱਸਾਂ ਦਿੱਤੀਆਂ ਸੀਗੀਆਂ, ਫਿਰ ਵੀ ਸਾਨੂੰ ਐਤਕੀ ਮੰਗਿਆ, ਮੈਂ ਕਿਹਾ ਮਾਫੀ ਚਾਹੁੰਦੇ ਭਾਈ, ਅਸੀਂ ਐਤਕੀ ਪ੍ਰਬੰਧ ਨਹੀਂ ਕਰ ਸਕੇ, ਅਗਲੇ ਗੇੜੇ ਅਸੀਂ ਤੁਹਾਨੂੰ ਹੋਰ ਵੱਧ। ਬਹੁਤ ਵਧੀਆ ਹੰਗਾਰਾ ਹੈ।
ਕਿੰਨਾ ਟੀਚਾ ਰੱਖਿਆ ਜੀ ਭਰਤੀ ਦਾ?
ਘੱਟੋ ਘੱਟ ਵੀ ਇੱਥੋਂ ਅਸੀਂ ਚਾਲੀ ਹਜ਼ਾਰ ਮੈਂਬਰਸ਼ਿਪ ਤੋਂ ਪੰਜਾਹ ਪਰ ਭਰਤੀ ਕਰਾਂਗੇ ਜਲਾਲਾਬਾਦ ਤੋਂ।
ਕਿੰਨੇ ਸਮੇਂ ਦੇ ਵਿੱਚ ਵਿੱਚ ਇਹ ਭਰਤੀ ਜਾਰੀ ਰਹੂਗੀ?
ਇਹ ਇਹ ਵੀਹ ਇੱਕ ਵਾਰੀ ਜਿਹੜੀ ਡੇਟ ਹੈ ਉਹ ਵੀਹ ਫਰਵਰੀ ਤੱਕ ਦੀ ਡੇਟ ਹੈ ਆਪਣੇ ਕੋਲ, ਵੀਹ ਜਨਵਰੀ ਤੋਂ ਵੀਹ ਫਰਵਰੀ।
ਇਹਦੇ ਵਿੱਚ ਕੋਈ ਉਮਰ ਦੀ ਹੱਦ ਵੀ ਰੱਖੀ?
ਨਹੀਂ, ਜੋ ਵੋਟਰ ਹੈਗਾ ਉਹ ਮੈਂਬਰ ਬਣ ਸਕਦਾ ਸਰ।
ਬੀਤੇ ਦਿਨਾਂ ਦੇ ਵਿੱਚ ਜੋ ਕੁਝ ਹੋਇਆ ਹੈ ਪਾਰਟੀ ਦੇ ਵਿੱਚ ਜਾਂ ਜੋ ਹਾਲਾਤ ਬਣੇ, ਉਹਦੇ ਤੋਂ ਹੁਣ ਪਾਰਟੀ ਉੱਭਰ ਰਹੀ ਹੈ, ਰੀਕ੍ਰੀਏਸ਼ਨ ਇੱਕ ਤਰ੍ਹਾਂ ਦੀ ਹੋ ਰਹੀ ਹੈ। ਆਮ ਲੋਕਾਂ ਨੂੰ ਜਾਂ ਜਿਹੜੇ ਵਰਕਰ ਹੈਗੇ ਆ ਜਾਂ ਜੋ ਅਕਾਲੀ ਦਲ ਛੱਡ ਕੇ ਜਾ ਚੁੱਕੇ ਆ, ਉਹਨਾਂ ਲਈ ਕੀ ਮੈਸੇਜ ਦੇਣਾ ਚਾਹੁੰਦੇ?
ਵੇਖੋ, ਪਿਛਲੇ ਦਿਨਾਂ 'ਚ ਜੋ ਵੀ ਸਹੀ ਮਾਇਨੇ ਦੇ ਵਿੱਚ ਟਾਰਗੇਟ ਅਕਾਲੀ ਦਲ ਨੂੰ ਕੀਤਾ ਗਿਆ, ਕਿਉਂਕਿ ਇਹ ਖੇਤਰੀ ਪਾਰਟੀ Punjab ਦੀ ਪਾਰਟੀ ਹੈ, ਭਾਈਚਾਰਕ ਸਾਂਝ ਦੀ ਪਾਰਟੀ ਹੈ। ਆਪਣਾ ਕੋਈ ਕਿਸੇ ਦਾ, ਤੁਸੀਂ ਸਾਰੇ ਵਰਤੀ ਹੋ, ਸਾਰਿਆਂ ਨੂੰ ਕੋਈ ਫਰਕ ਨਹੀਂ ਕਿਸੇ ਨਾਲ ਇੱਥੇ ਹੈਗਾ, ਸਾਰੇ ਭਾਈਚਾਰਕ ਸਾਂਝ ਅਸੀਂ ਜਿਹੜੀ ਹੈ। ਤੇ ਇੱਥੋਂ ਪ੍ਰਧਾਨ ਸਾਹਿਬ ਜਿਹੜੇ ਸਭ ਤੋਂ ਪਹਿਲਾਂ ਆਪਣੇ ਇੱਥੇ ਡਿਪਟੀ ਸੀਐਮ ਹੁੰਦੇ ਸੀਗੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਵੀ ਇੱਥੇ, ਤੁਸੀਂ ਤਾਂ ਵਿਚਰੇ ਹੋ, ਤੁਹਾਨੂੰ ਤਾਂ ਪਤਾ ਹੀ ਹੈ ਸਾਰਿਆਂ ਨਾਲ ਇੱਥੇ ਕਿੰਨਾ ਵਧੀਆ ਕੰਮ ਕੀਤੇ ਆ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 'ਚ ਹੋਏ ਆ। ਅੱਜ ਤੁਸੀਂ ਵੀ ਦੇਖ ਰਹੇ ਹੋ ਸਾਰੇ ਵੀ ਕੀ ਹੈ ਕੀ ਹਾਲਾਤ ਨਹੀਂ ਹੈ। ਹੁਣ ਮੈਨੂੰ ਕਹਿਣ ਦੀ ਲੋੜ ਨਹੀਂ ਹੈ, ਕਿਉਂਕਿ ਮੈਂ ਨਹੀਂ ਚਾਹੁੰਦਾ ਕਦੇ ਕਿਸੇ ਦੇ ਕੋਈ ਆਪਾਂ ਨਿੱਜੀ ਕੋਈ ਚਾਹੀਏ, ਇਹ ਸਮੇਂ ਨਾਲ ਸਾਰਿਆਂ ਨੂੰ ਪਤਾ ਲੱਗ ਜਾਂਦਾ। ਇੱਕ ਦਿਨ ਤਾਂ ਸਮਾਂ ਫਿਰ ਬੰਦਾ ਸੋਚਦਾ ਤਾਂ ਹੈ ਨਾ ਸੀ ਆਹ ਸੀ। ਇਸ ਕਰਕੇ ਖੇਤਰੀ ਪਾਰਟੀ ਨੂੰ ਤਗੜਾ ਕਰਨਾ ਇਹ ਸਾਰਿਆਂ ਦੇ ਹਿੱਤ ਵਿੱਚ ਹੈ, ਸਾਰਿਆਂ ਪੰਜਾਬੀਆਂ ਵਾਸਤੇ, ਸਾਰਿਆਂ ਵਾਸਤੇ ਹਿੱਤ ਹੈ।
ਤੁਸੀਂ ਗਰਾਊਂਡ ਲੈਵਲ ਤੇ ਵਿਚਰ ਰਹੇ ਹੋ, ਹੁਣ ਵਰਕਰਾਂ ਦੇ ਕੋਲੇ ਜਾ ਰਹੇ ਹੋ, ਕੀ ਕਹਿਣਾ ਵਰਕਰ ਵਰਕਰਾਂ ਦਾ, ਕੀ ਮਹਿਸੂਸ ਕਰਦੇ ਆ ਜਾਂ ਤੁਹਾਡੇ ਨਾਲ ਗੱਲਬਾਤ ਹੁੰਦੀ ਹੈ ਤਾਂ ਭਾਵਨਾ ਜਿਹੜੀ ਆ ਵਰਕਰਾਂ ਦੀ ਉਹ ਕੀ ਅੰਦਰਲੀ ਜੋ ਹੋਇਆ ਸਾਰਾ ਥੋੜੇ
ਤੇ ਵੇਖੋ, ਭਾਵਨਾ ਤਾਂ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਆਪਾਂ ਕਾਮਯਾਬ ਕਰਨਾ ਹੈ। ਵਰਕਰ ਤਾਂ ਨਾਲ ਖੜਾ ਹੀ ਅਕਾਲੀ ਦਲ ਦਾ, ਤੁਹਾਨੂੰ ਪਤਾ ਕੋਈ ਵੀ ਨਹੀਂ, ਸਾਰੇ ਜੇ ਵਰਕਰ ਹੀ ਨਾ ਨਾਲ ਹੋਵੇ ਤੇ ਇੰਨੇ ਲਾਭ ਸਾਲ ਇਕੱਠ ਕਿੱਥੇ ਵੀ ਸੰਗਤ ਤੁਰਦੀ ਹੈ। ਸਾ ਹੁਣ ਵੀ ਸਾਰੇ ਭਰਨਗੇ, ਸਾਰੀਆਂ ਭਰਤੀ ਬੜੀ ਜੋਸ਼ ਨਾਲ ਕਰਨਗੇ। ਸਾਡੇ ਸਾਰੇ ਸਰਕਲ ਪ੍ਰਧਾਨ ਸਾਹਿਬਾਨ, ਜ਼ੋਨ ਚਾਰ ਸਾਹਿਬਾਨ। ਤਾਂ ਅਸੀਂ ਅੱਜ ਇੰਨੇ ਕੁ ਸੀਮਤ ਮੀਟਿੰਗ ਸੱਦੀ ਸੀ ਇਕੱਲੇ ਸਰਕਲ ਪ੍ਰਧਾਨ ਨੇ ਤੇ ਜ਼ੋਨ ਜ਼ੋਨ ਚਾਰ ਦੀ, ਤੇ ਸਾਡੇ ਐਸਜੀਪੀਸੀ ਮੈਂਬਰ ਵੀ ਆ, ਇਹ ਵੀ ਆਏ ਨੇ ਇੱਧਰਲੇ ਪਾਸੇ, ਆਪਣੇ ਹੀਰਾ ਸਿੰਘ ਰੀ ਨੇ, ਸੂਬਾ ਸਿੰਘ ਦੇ ਭਤੀਜੇ ਨੇ ਸਾਰੇ, ਇਹ ਵੀ ਸਾਰੇ ਅਰਨੀ ਵਾਲੇ ਜਿੰਨੇ ਵੀ ਆਏ ਸਾਰੇ ਇੱਥੇ ਪਹੁੰਚੇ ਅੱਜ।
Thank you, thank you. ਕਹਿਣਾ ਚਾਹੋਗੇ ਅ, ਜੋ ਭਰਤੀ ਮੁਹਿੰਮ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਹੈ, ਇਸ ਨੂੰ ਲੈ ਕੇ?
ਸਾਡੇ ਅੱਜ ਕਾਰਜਕਾਰਨ ਪਾਰਟੀ ਦੇ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਭੁੰਦੜ ਸਾਹਿਬ ਦੀ ਉਹਨਾਂ ਦੀ ਅਗਵਾਈ ਦੇ ਵਿੱਚ ਵੀਹ ਜਨਵਰੀ ਤੋਂ ਵੀਹ ਫਰਵਰੀ ਤੱਕ ਜਿਹੜੀ ਪੰਜਾਬ ਦੇ ਵਿੱਚ ਤੇ ਵੱਖ-ਵੱਖ ਸੂਬਿਆਂ ਦੇ ਵਿੱਚ ਭਰਤੀ ਸ਼ੁਰੂ ਹੋਈ ਆ, ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਮੇਨ ਮੇਨ ਜਿਵੇਂ ਬਾਈ ਜੀ ਨੇ ਦੱਸਿਆ ਸਰਕਲ ਪ੍ਰਧਾਨ, ਜ਼ੋਨ ਇੰਚਾਰਜਾਂ ਨੂੰ ਸੱਦ ਕੇ ਅਸੀਂ ਉਹਨਾਂ ਦੀਆਂ ਡਿਊਟੀਆਂ ਲਾਈਆਂ ਤੇ ਉਸ ਹਿਸਾਬ ਨਾਲ ਅਸੀਂ ਭਰਤੀ ਦਾ ਆਗਾਜ਼ ਕੀਤਾ ਅੱਜ।
ਕੀ ਕਹਿਣਾ ਚਾਹੋਗੇ ਅ, ਵਰਕਰਾਂ ਨੂੰ ਜਾਂ ਆਮ ਜਨਤਾ ਨੂੰ, ਸ਼ਹਿਰ ਵਾਸੀਆਂ ਨੂੰ, ਕਿਉਂਕਿ ਅ, ਕਾਫੀ ਡਿਲੇ ਪੈ ਜਾਂਦਾ ਜਦੋਂ ਵੀ ਕੋਈ, ਜਿਵੇਂ ਅੱਜ ਤੁਹਾਡੀ ਮੀਟਿੰਗ ਹੋਈ ਹੈ, ਇਸ ਤੋਂ ਪਹਿਲਾਂ ਕਾਫੀ ਸਮਾਂ ਪੈ ਗਿਆ, ਕਾਰਨ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਸਮਾਂ ਕਾਰਨ ਨਹੀਂ, ਜਦੋਂ ਜਦੋਂ ਜਿਵੇਂ ਸਾਡੀਆਂ ਡਿਊਟੀਆਂ ਪਾਰਟੀ ਲਾਉਂਦੀ ਮਾਘੀ ਦੇ ਮੇਲੇ ਤੇ ਅਸੀਂ ਸਾਰੀਆਂ ਜਾ ਕੇ ਮੀਟਿੰਗਾਂ ਕੀਤੀਆਂ। ਹੁਣ ਸਾਨੂੰ ਜਿਵੇਂ ਉੱਪਰੋਂ ਕਾਲ ਆਈ ਵੀ ਭਰਤੀ ਸ਼ੁਰੂ ਕਰਨੀ ਹੈ ਨਵੇਂ ਸਿਰੋਂ, ਕਿਉਂਕਿ ਹਰ ਪੰਜ ਸਾਲਾਂ ਬਾਅਦ ਭਰਤੀ ਹੁੰਦੀ ਸ਼੍ਰੋਮਣੀ ਅਕਾਲੀ ਦਲ ਦੀ, ਬੜਾ ਉਤਸ਼ਾਹ ਲੋਕਾਂ ਦੇ ਵਿੱਚ। ਕੱਲ੍ਹ ਸ਼ੁਰੂ ਹੋਈ ਆ, ਸਾਡੇ ਕੋਲੇ ਕਾਪੀਆਂ ਲੇਟ ਆਈਆਂ, ਸਾਨੂੰ ਕੱਲ੍ਹ ਤੋਂ ਹੀ ਫੋਨ ਆਈ ਜਾਂਦੇ ਸੀ ਪਿੰਡਾਂ ਦੇ ਵਿੱਚੋਂ, ਸਾਰੇ ਜ਼ਿਲ੍ਹੇ ਦੇ ਵਿੱਚੋਂ ਵੀ ਸਾਡੇ ਕੋਲੇ ਕਾਪੀਆਂ ਦੇ ਕੇ ਜਾਓ ਜੀ, ਅਸੀਂ ਭਰਤੀ। ਬਹੁਤ ਵਧੀਆ ਉਤਸ਼ਾਹ ਤੇ ਸ਼ਹਿਰ ਵਾਸੀਆਂ ਨੂੰ ਤੇ ਇਲਾਕਾ ਵਾਸੀਆਂ ਨੂੰ ਵੀ ਅਸੀਂ ਕਹਿੰਦੇ ਆ ਵੀ ਬਦਲਾਅ ਦੇ ਨਾਂ ਤੇ ਲੋਕ ਕਈ ਵਾਰੀ ਗੁੰਮਰਾਹ ਹੋ ਜਾਂਦੇ ਆ। ਲੋਕਾਂ ਨੂੰ ਸਾਰਾ ਪਤਾ ਵੀ ਕਿਹੜਾ ਆਪਣਾ, ਕਿਹੜਾ ਕੌਣ ਚੰਗਾ ਜੀ, ਕਿਹੜਾ ਮਾੜਾ। ਆਉਣ ਵਾਲੇ ਟਾਈਮ 'ਚ ਤੁਹਾਨੂੰ ਤਾਂ ਸਾਰਾ ਪਤਾ ਹੀ ਹੈ ਜੀ, ਪਤਾ ਚੱਲ ਜੂਗਾ। ਬੜਾ ਵਧੀਆ ਉਤਸ਼ਾਹ ਜੀ।
ਜ਼ਿਲ੍ਹਾ ਫਾਜ਼ਿਲਕਾ 'ਚ ਕੀ ਟਾਰਗੇਟ ਲੈ ਕੇ ਚੱਲੇ ਹੋ ਭਰਤੀਆਂ?
ਅਸੀਂ ਚਾਲੀ ਤੋਂ ਪੰਜਾਹ ਹਜ਼ਾਰ ਜਿਹੜੀ ਹਲਕਾਬਾਜ਼ ਕਰਨੀ ਆ, ਦੋ ਲੱਖ ਦੇ ਕਰੀਬ ਸਾਡਾ ਟੀਚਾ ਜ਼ਿਲ੍ਹਾ ਫਾਜ਼ਿਲਕਾ ਦਾ। ਚਾਰ ਹਲਕੇ ਆ ਸਾਡੇ, ਜਲਾਲਾਬਾਦ, ਫਾਜ਼ਿਲਕਾ, ਬੱਲੂਆਣਾ ਤੇ ਅਬੋਹਰ।
ਹੁੰਗਾਰਾ ਕਿਸ ਤਰ੍ਹਾਂ ਦਾ ਮਿਲਿਆ?
ਬਹੁਤ ਵਧੀਆ ਹੁੰਗਾਰਾ ਜੀ।
ਜੇ ਕਿਸੇ ਨੇ ਅ, ਅਕਾਲੀ ਦਲ ਦੇ ਇਸ ਭਰਤੀ ਮੁਹਿੰਮ ਦੇ ਵਿੱਚ ਸ਼ਾਮਲ ਹੋਣਾ ਹੋਵੇ, ਉਹ ਕਿੱਥੇ ਸੰਪਰਕ ਕਰ ਸਕਦਾ ਹੈ? ਕੋਈ ਫੋਨ ਨੰਬਰ, ਕੋਈ ਐਡਰੈਸ, ਕੀ ਸੁਵਿਧਾ ਦੇ ਰਹੇ?
ਫੋਨ ਨੰਬਰ ਸਾਡੇ ਜੀ ਜਿਹੜੇ ਸ਼ਹਿਰ ਹੀ ਹੈ ਉਹ ਤਾਂ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੇਜਾ ਸਾਹਿਬ ਨਾਲ ਕਰ ਸਕਦੇ ਆ, ਸਾਡੇ ਹਲਕਾ ਇੰਚਾਰਜ ਬਾਈ ਮੰਟਾ ਜੀ ਇਹਨਾਂ ਨਾਲ ਕਰ ਸਕਦੇ ਆ, ਜਿੰਨੇ ਵੀ ਸਾਡੇ ਚੇਅਰਮੈਨ ਸਾਹਿਬ ਖੜੇ ਆ, ਮੈਂਬਰ ਐਸਜੀਪੀਸੀ ਸਾਡੇ ਖੜੇ ਆ, ਕਿਸੇ ਵੀ ਜਿਹੜਾ ਅਕਾਲੀ ਦਲ ਦਾ ਮੇਨ ਵਰਕਰ ਹੈ ਕਿਸੇ ਨਾਲ ਵੀ ਕਰ ਸਕਦੇ ਆ ਜੀ। ਸਰਕਲ ਪ੍ਰਧਾਨ ਸਾਡੇ ਜਿਹੜੇ ਆ ਸੱਤ ਸਰਕਲ ਪ੍ਰਧਾਨ ਆ, ਉਹ ਉਹਨਾਂ ਤੋਂ ਸਾਰਿਆਂ ਤੋਂ ਉਹ ਆਪ ਵੀ ਜਾ ਕੇ ਆਪ ਜਾ ਕੇ ਪਿੰਡ ਪਿੰਡ ਜਾ ਕੇ ਸਾਰੀ ਜਿੱਥੋਂ ਮਰਜ਼ੀ ਸੰਪਰਕ ਕਰ ਸਕਦੇ ਜੀ।
ਤੁਹਾਡੇ ਕੋਲ ਵੀ ਆਪ ਜਾ ਰਹੇ।
ਤੁਸੀਂ ਦਿਹਾਤੀ ਦੇ ਪ੍ਰਧਾਨ ਹੋ, ਦਿਹਾਤੀ ਦੀ ਜ਼ਿੰਮੇਵਾਰੀ ਹੈ ਤੁਹਾਡੇ ਕੋਲ।
ਹਾਂਜੀ।
ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਕਿਸ ਤਰ੍ਹਾਂ ਲਾਮਬੰਦ ਕਰ ਰਹੇ ਹੋ ਵਰਕਰਾਂ ਨੂੰ?
ਜਿਵੇਂ ਜਿਵੇਂ ਅੱਜ ਜਿਵੇਂ ਅਸੀਂ ਇੱਥੇ ਮੀਟਿੰਗ ਕੀਤੀ ਹੈ ਜੀ ਬਾਈ ਮੰਟਾ ਜੀ ਦੇ ਅਗਵਾਈ ਦੇ ਵਿੱਚ, ਜਿਵੇਂ ਸਾਡੇ ਦੂਜੇ ਹਲਕਿਆਂ ਦੇ ਹਲਕਾ ਇੰਚਾਰਜ ਆ, ਅਸੀਂ ਕੱਲ੍ਹ ਉੱਧਰ ਵੀ ਜਾ ਰਹੇ ਹਾਂ, ਬੋਰ, ਬੱਲੋਆਣਾ, ਫਾਜ਼ਿਲਕਾ। ਉਵੇਂ ਉਵੇਂ ਜਿਵੇਂ ਜਿਵੇਂ ਸਾਡੀਆਂ ਡਿਊਟੀਆਂ ਲੱਗੀਆਂ, ਉਸ ਤੋਂ ਬਾਅਦ ਅਸੀਂ ਆਪਦੇ ਲੈਵਲ ਤੇ ਪਿੰਡਾਂ ਦੇ ਵਿੱਚ ਹੋਰ ਵੀ ਪ੍ਰੋਗਰਾਮ ਕਰਾਂਗੇ ਜੀ, ਜਿੱਥੇ ਜਿੱਥੇ ਲੋੜ ਅਸੀਂ ਲੋੜ ਮਹਿਸੂਸ ਕਰਾਂਗੇ।
ਆਪਾਂ ਇਹ ਕਹਿ ਸਕਦੇ ਹਾਂ ਕਿ ਇਹ ਮੁੱਖ ਦਫ਼ਤਰ ਹੈ ਭਰਤੀ ਲਈ?
ਹੂੰ ਹੂੰ ਹੂੰ
ਹਾਂਜੀ, ਸ਼ਹਿਰ ਦਾ ਹੁਣ ਸਾਡਾ ਮੇਨ ਇਹੀ ਹੈ ਜੀ। ਅਨੇਜਾ ਸਾਹਿਬ ਦੇ ਅੱਗੇ ਵੀ ਤੁਸੀਂ ਇੱਥੇ ਹੀ ਆਉਣੇ ਆ, ਮੀਟਿੰਗਾਂ ਸਾਰੀਆਂ ਇੱਥੇ ਹੁੰਦੀਆਂ। ਅੱਜ ਸਾਡਾ ਇਹੀ ਹੈ, ਕੱਲ੍ਹ ਨੂੰ ਜਿਵੇਂ ਜਿਵੇਂ ਸਮੀਕਰਨ ਬਦਲਦੇ ਉਵੇਂ ਉਵੇਂ ਤੁਹਾਨੂੰ ਆਟੋਮੈਟਿਕਲੀ ਪਤਾ ਚੱਲ ਜਾਂਦਾ ਜੀ।
ਠੀਕ, thank you.
ਹਾਂਜੀ।
ਧੰਨਵਾਦ।